ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੋ ਵੀਰ ਸਾਡਾ ਵਾਲੀਬਾਲ ਪਲੇਅਰ ਸਪੋਰਟਸ ਕਾਲਜ ਜਲੰਧਰ ਦਾ ਵਿਦਿਆਰਥੀ ਪਿੰਡ ਠੱਠਾ ਇਸ ਦੁਨੀਆ ਤੋਂ ਚਲਾ ਗਿਆ, ਤੇ ਵਾਲੀਬਾਲ ਜਗਤ ਦੀ ਇੱਕ ਮੈਨੂੰ ਗੱਲ ਗੱਲ ਹੋਈ ਸੀ ਤੇ ਬਹੁਤ ਵੀਰਾਂ ਨੇ ਆਖਿਆ ਵੀ ਇਹਨਾਂ ਵਾਸਤੇ ਇੱਕ ਛੋਟੀ ਜਿਹੀ ਸ਼ਰਧਾਂਜਲੀ ਵਾਲੀਬਾਲ ਜਗਤ ਵੱਲੋਂ ਬੋਲੋ। ਲਓ ਜੀ, ਹਾਜ਼ਰ ਹੈ। ਹਾਏ ਨੀ ਮੌਤੇ ਭੈੜੀਏ, ਕੀ ਲੋੜਾ ਦਿੱਤਾ ਮਾਰ ਨੀ, ਐਵੇਂ ਕਿਉਂ ਤੂੰ ਤੋਰ ਦਿੱਤਾ ਸਾਡਾ ਵਿਵੇਕ ਵੀਰ ਸਰਦਾਰ ਨੀ, ਐਵੇਂ ਕਿਉਂ ਤੂੰ ਤੋਰ ਦਿੱਤਾ ਸਾਡਾ ਵਿਵੇਕ ਵੀਰ ਸਰਦਾਰ ਨੀ। ਖੇਡਦਾ ਸੀ ਵਾਲੀ ਅਤੇ ਕਈਆਂ ਨੂੰ ਖਿਡਾਉਂਦਾ ਸੀ, ਬਾਰ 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 ਉਹ ਤਾਂ ਨੇਰੀਆਂ ਲਿਆਉਂਦਾ ਸੀ। ਸੱਚੀਆਂ ਗੱਲਾਂ ਦੇ ਵਿੱਚ ਯਾਰਾਂ ਦਾ ਯਾਰ ਸੀ। ਹਾਏ ਨੀ ਮੌਤੇ ਭੈੜੀਏ, ਕੀ ਲੋੜਾ ਦਿੱਤਾ ਮਾਰ ਨੀ, ਐਵੇਂ ਕਿਉਂ ਤੂੰ ਤੋਰ ਦਿੱਤਾ ਸਾਡਾ ਵਿਵੇਕ ਸਰਦਾਰ ਨੀ। ਪਿਤਾ ਸ਼ੇਰੇ ਵਾਂਗੂ ਨਾ ਉਹ ਕਿਸੇ ਦੀ ਸੁਣਦਾ ਤੇ ਨਾ ਸੁਣਾਉਂਦਾ ਸੀ, ਸੱਚੀ ਗੱਲ ਉੱਤੇ ਉਹ ਤਾਂ ਨੇਰੀਆਂ ਲਿਆਉਂਦਾ ਸੀ। ਧੋਖਾ ਕਰ ਗਏ ਉਹ ਲੋਕੋ ਸਾਡੇ ਹੀ ਗਦਾਰ ਨੀ। ਹਾਇਓ ਮੌਤੇ ਭੈੜੀਏ, ਕੀ ਲੋੜਾ ਦਿੱਤਾ ਮਾਰ ਨੀ, ਐਵੇਂ ਕਿਉਂ ਤੂੰ ਤੋਰ ਦਿੱਤਾ ਸਾਡਾ ਵਿਵੇਕ ਵੀਰ ਸਰਦਾਰ ਨੀ। ਵੱਡਾ ਵੀਰ ਸਮਰੱਥ ਜਦੋਂ ਕੈਨੇਡਾ ਵਿੱਚੋਂ ਆ ਗਿਆ, ਘਰ ਵਿੱਚ ਆ ਕੇ ਨੈਣਾਂ ਵਿੱਚੋਂ ਨੂਰ ਛਾ ਗਿਆ। ਰਹਿ ਗਈ ਨਾ ਕੋਈ ਇੱਥੇ ਖੁਸ਼ੀ ਦੀ ਖੁਸ਼ੀ ਦੀ ਨੁਹਾਰ ਨੀ। ਹਾਏ ਨੀ ਮੌਤੇ ਭੈੜੀਏ, ਕੀ ਲੋੜਾ ਦਿੱਤਾ ਮਾਰ ਨੀ, ਲੋਕੋ ਕੰਮ ਉਲਟਾ ਕਰਕੇ ਨਾਲ ਦੇ ਗਦਾਰ ਨੀ। ਹਾਏ ਨੀ ਮੌਤੇ ਭੈੜੀਏ, ਕੀ ਲੋੜਾ ਦਿੱਤਾ ਮਾਰ ਨੀ। ਮਾਤਾ ਜੀ ਕੀ ਆਂਹਦੀ ਆ? ਮਾਤਾ ਜੀ ਵੈਰਾਗ ਦੇ ਵਿੱਚ ਕੀ ਆਂਹਦੀ ਆ? ਰੂਹ ਰਹੂਗੀ ਤੇਰਾ, ਰੂਹ ਰਹੂਗੀ ਤੇਰੀ, ਘੋੜੀ ਸਮਰੱਥ ਨਾ ਚੜਾਊਂਗੀ, ਲਾਗੀਆਂ ਦੇ ਕੋਲੋਂ ਲਾਗ ਮਾਮਿਆਂ ਕੋ ਦਲਾਊਂਗੀ। ਭੈਣ ਸੁਵਰੂਪ ਕੋਲੋਂ, ਭੈਣ ਸੁਵਰੂਪ ਕੋਲੋਂ ਵਾਗ ਮੈਂ ਗੰਦਾਊਂਗੀ। ਸੈਂਡੀ ਸੰਧੂ ਯਾਰ ਤੇਰੇ ਵੀਰਾਂ ਨੂੰ ਮੈਂ ਕੈਨੇਡਾ ਤੋਂ ਮੰਗਾਊਂਗੀ। ਤੂੰ ਤੇ ਚੰਗਾ ਨਹੀਂ ਉਹ ਕੀਤਾ ਪੁੱਤਾ, ਸਾਨੂੰ ਜਿਉਂਦਿਆਂ ਨੂੰ ਗਿਆ ਮਾਰ ਵੇ। ਹਾਏ ਨੀ ਮੌਤੇ ਭੈੜੀਏ, ਕੀ ਲੋੜਾ ਦਿੱਤਾ ਮਾਰ ਨੀ, ਐਵੇਂ ਕਿਉਂ ਤੂੰ ਤੋਰ ਦਿੱਤਾ ਸਾਡਾ ਵਿਵੇਕ ਸਰਦਾਰ ਨੀ। ਪਿਤਾ ਜੀ ਆਪਣੇ ਬੇਟੇ ਬਾਰੇ ਕੀ ਆਂਹਦੇ? ਸੁਣ ਬੇਟਾ ਗੱਲ ਮੇਰੀ, ਤੇਰੇ ਨਾਂ ਤੇ ਅਸੀਂ ਵਾਲੀ ਬਾਲ ਕਰਵਾਵਾਂਗੇ, ਪਰਮ ਪੱਟੀ ਸੰਡੀ ਸੰਧੂ ਨੂੰ ਬੋਲ ਕੇ ਲਿਆਵਾਂਗੇ, ਤੇਰੇ ਵਾਲੀਬਾਲ ਇੱਕ ਫੋਟੋ ਜੜਵਾਵਾਂਗੇ, ਫੋਟੋ ਉੱਤੇ ਫੁੱਲਹਾਰ ਫੁੱਲਾਂ ਦੇ ਜੜਾਵਾਂਗੇ, ਤੇਰੇ ਯਾਰ ਕੋਲੋਂ ਦੀਪਮਾਲਾ ਵੀ ਕਰਾਵਾਂਗੇ। ਤੂੰ ਤੇ ਚਲੇ ਗਿਆ ਸਾਨੂੰ ਜਿਉਂਦਿਆਂ ਨੂੰ ਮਾਰ ਵੇ। ਹਾਏ ਨੀ ਮੌਤੇ ਭੈੜੀਏ, ਕੀ ਲੋੜਾ ਲੋੜਾ ਦਿੱਤਾ ਮਾਰ ਨੀ, ਐਵੇਂ ਕਿਉਂ ਤੂੰ ਤੋਰ ਦਿੱਤਾ ਸਾਡਾ ਵਿਵੇਕ ਸਰਦਾਰ ਨੀ। ਵਿਵੇਕ ਦੀ ਰੂਹ ਕੀ ਬੋਲਦੀ ਆ, ਸੁਣੋ ਗੱਲ ਵੀਰੋ ਮੇਰੀ। ਮੈਂ ਹਵਾ ਵਿੱਚ ਆਵਾਂਗਾ, ਹਵਾ ਵਿੱਚ ਆ ਕੇ ਵਾਲੀ ਬਾਲ ਨੂੰ ਖਿਡਾਵਾਂਗਾ, ਜਿੱਤਿਆਂ ਵੀਰਾਂ ਨੂੰ ਮੈਂ ਤਾਂ ਨਾਮ ਵੀ ਦਵਾਵਾਂਗਾ। ਸਾਰਾ ਜਗਤ ਸੁਣੋ ਵੀਰੋ, ਵਾਲੀਬਾਲ ਸੁਣੋ ਵੀਰੋ, ਮੇਰੇ ਮਾਪਿਆਂ ਦਾ ਰੱਖਣਾ ਖਿਆਲ ਓਏ। ਹਾਏ ਨੀ ਮੌਤੇ ਭੈੜੀਏ, ਕੀ ਲੋੜਾ ਦਿੱਤਾ ਮਾਰ ਨੀ, ਐਵੇਂ ਕਿਉਂ ਤੂੰ ਤੋਰ ਦਿੱਤਾ ਸਾਡਾ ਵਿਵੇਕ ਸਰਦਾਰ ਨੀ। ਓ ਥਾਣੇਦਾਰ ਸੰਗਤਪੁਰੀਆ, ਤੇਰੀ ਕਵਿਤਾ ਨੂੰ ਗਾ ਗਿਆ। ਥਾਣੇਦਾਰ ਸੰਗਤਪੁਰੀਆ ਕਵਿਤਾ ਨੂੰ ਗਾ ਗਿਆ। ਹੋਣੀ ਜਦੋਂ ਹੋਈ ਸੀ ਸਨਾਟਾ ਜਿਹਾ ਛਾ ਗਿਆ। ਮਾਤਾ ਜੀ ਦਾ ਨਿੱਕਾ ਬੇਟਾ ਸੋਹਣਾ ਪ੍ਰਤਾਪ ਸੀ। ਹਾਏ ਨੀ ਮੌਤੇ ਭੈੜੀਏ, ਕੀ ਲੋੜਾ ਦਿੱਤਾ ਮਾਰ ਨੀ, ਐਵੇਂ ਕਿਉਂ ਤੂੰ ਤੋਰ ਦਿੱਤਾ ਸਾਡਾ ਵਿਵੇਕ ਵੀਰ ਸਰਦਾਰ ਨੀ।